ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਤਪਾਲ ਨੇ, ਅੰਮ੍ਰਿਤਪਾਲ ਨੇ ਇੱਕ ਚਿੱਠੀ ਲਿਖ ਕੇ ਭੇਜੀ ਹੈ ਡਿਬਰੂਗੜ੍ਹ ਜੇਲ੍ਹ ਤੋਂ, ਜਿਹਦੇ ਵਿੱਚ ਆਪਣੀ ਮਾਂ ਬਲਵਿੰਦਰ ਕੌਰ ਦਾ ਜਿਹੜਾ ਬਿਆਨ ਸੀ ਉਹਦੇ ਤੇ ਲੋਕਾਂ ਨੂੰ ਸਫਾਈ ਦੇਣ ਦੀ ਕੋਸ਼ਿਸ਼ ਕੀਤੀ ਹੈ। ਬਿਆਨ ਬਲਵਿੰਦਰ ਕੌਰ ਨੇ ਜੋ ਦਿੱਤਾ ਹੈ ਉਹਦੇ ਨਾਲ ਤਕਰੀਬਨ ਲੋਕਾਂ ਨੂੰ ਸਮਝ ਆ ਚੁੱਕੀ ਹੈ ਕਿ ਬਲਵਿੰਦਰ ਕੌਰ ਅੰਮ੍ਰਿਤਪਾਲ ਦੀ, ਮੂਤਪਾਲ ਦੀ ਮਾਂ ਕਹਿਣਾ ਕੀ ਚਾਹੁੰਦੀ ਹੈ। ਬਹੁਤਾਤ ਵਿੱਚ ਜਿਹੜੀਆਂ ਵੋਟਾਂ ਖਡੂਰ ਸਾਹਿਬ ਦੇ ਲੋਕਾਂ ਨੇ ਪਾਈਆਂ ਸੀ, ਉਹ ਇਹ ਸਮਝ ਕੇ ਪਾਈਆਂ ਸੀ ਕਿ ਅਸੀਂ ਗੁਲਾਮ ਹਾਂ, ਅੰਮ੍ਰਿਤਪਾਲ ਸਾਨੂੰ ਆਜ਼ਾਦ ਕਰਵਾਏਗਾ, ਖਾਲਿਸਤਾਨ ਬਣਾ ਕੇ ਦੇਵੇਗਾ। ਪਹਿਲੀ ਗੱਲ ਤਾਂ ਖਾਲਿਸਤਾਨ ਬਣ ਗਿਆ, ਨੀਂਹ ਰੱਖੀ ਗਈ, ਭੇਡਾਂ ਨੂੰ ਇਹ ਖੁਸ਼ੀ ਹੋਊਗੀ। ਦੂਜੀ ਗੱਲ ਜਿਹੜੀ ਮੈਂ ਕਹਿਣੀ ਹੈ ਉਹ ਧਿਆਨ ਦੇ ਨਾਲ ਸੁਣ ਲਿਓ। ਹਾਜ਼ਮੇ ਤਾਂ ਮੈਨੂੰ ਪਤਾ ਇਹ ਗੱਲ ਹੋਣੀ ਨਹੀਂ। ਹੁਣ ਮੈਂ ਸ਼ਬਦ ਵਰਤਣ ਲੱਗਾ, ਸਿੱਖੋ, ਜੇ ਸਿਮਰਨਜੀਤ ਮਾਨ ਚਾਲੀ ਸਾਲ ਨੌਜਵਾਨਾਂ ਨੂੰ ਖਾਲਿਸਤਾਨ ਦੇ ਨਾਂ ਤੇ ਮਰਵਾਉਂਦਾ ਰਿਹਾ, ਹੁਣ ਤੱਕ ਮਰਵਾ ਰਿਹਾ, ਉਹ ਵੀ ਤੁਸੀਂ ਜਾਰੀ ਲਿਆ। ਤੁਸੀਂ ਕੁਰਬਾਨੀਆਂ ਦੇਣ ਦੇ ਵਿੱਚ ਮੂਹਰੇ ਰਹਿੰਦੇ ਹੋ, ਹਰ ਵਕਤ ਅੱਗੇ ਆਉਂਦੇ ਹੋ, ਬਹਾਦਰ ਹਾਂ ਅਸੀਂ, ਇਹ ਕਹਿ ਕੇ ਸਾਨੂੰ ਹੱਲਾਸ਼ੇਰੀ ਦਿੱਤੀ ਜਾਂਦੀ ਹੈ। ਅਸੀਂ ਭੇਡਾਂ ਬਣ ਕੇ ਪਿੱਛੇ ਲੱਗ ਜਾਂਦੇ ਹਾਂ। ਤੇ ਜੇ ਹੁਣ ਖਾਲਿਸਤਾਨ ਦੇ ਨਾਂ ਤੇ ਅੰਮ੍ਰਿਤਪਾਲ ਮਰਵਾ ਦੂ, ਫਿਰ ਕਿੱਡੀ ਖਾਸ ਗੱਲ ਹੈ। ਅਸੀਂ ਮਰਨ ਵਾਸਤੇ ਹੀ ਜੰਮੇ ਹਾਂ, ਇਹ ਕੁਰਬਾਨੀਆਂ ਨੇ ਸਾਡੀਆਂ, ਕੋਈ ਖਾਸ ਗੱਲ ਨਹੀਂ। ਜੇ ਪਹਿਲਾਂ ਮਰਦੇ ਰਹੇ ਸਿਮਰਨਜੀਤ ਮਾਨ ਖੱਚ ਦੇ ਪਿੱਛੇ ਲੱਗ ਕੇ, ਜੇ ਹੁਣ ਮਰ ਜਾਂਗੇ ਦਸ ਵੀਹ ਸਾਲ ਫਿਰ ਕੀ ਹੈ? ਅਸੀਂ ਤਾਂ ਜੰਮੇ ਹੀ ਮਰਨ ਵਾਸਤੇ ਹਾਂ। ਇਹ ਸਾਨੂੰ ਫੂਕ ਦਿੱਤੀ ਜਾਂਦੀ ਹੈ। ਗੁਰਬਾਣੀ ਦੇ ਅਰਥ ਗਲਤ ਕਰ ਕਰਕੇ ਸਵਾ ਲੱਖ ਸੇ ਏਕ ਲੜਾਊਂ ਲੜਾਊਂ ਤਵੈ ਗੋਬਿੰਦ ਸਿੰਘ ਨਾਮ ਕਹਾਊਂ। ਠੀਕ ਹੈ, ਵੈਸੇ ਬਾਣੀ ਦੇ ਸ਼ਬਦ ਨਹੀਂ ਹੈਗੇ ਇਹ, ਜਿਹੜੇ ਅਖੌਤੀ ਪ੍ਰਚਾਰਕ ਸੀ ਜਾਂ ਵਿਦਵਾਨ ਸੀ ਉਹਨਾਂ ਦੇ ਸ਼ਬਦ ਨੇ। ਬਾਣੀ ਵਿੱਚੋਂ ਸ਼ਬਦ ਲਏ ਗਏ ਜਿਹੜੇ ਉਹ ਹੈ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਹ ਸ਼ਬਦ ਵਰਤੇ ਗਏ। ਇਹਨਾਂ ਸ਼ਬਦਾਂ ਦੇ ਅਰਥ ਗਲਤ ਕਰਕੇ ਸਾਨੂੰ ਹੱਲਾਸ਼ੇਰੀ ਦਿੱਤੀ ਗਈ ਤੇ ਅਸੀਂ ਭੇਡਾਂ ਬਣ ਕੇ ਪਿੱਛੇ ਲੱਗ ਗਏ, ਕੁਰਬਾਨੀਆਂ ਕਰਨ ਲਈ ਤਿਆਰ ਰਹੇ।
ਮੈਂ ਬੇਨਤੀ ਤਾਂ ਕੀਤੀ ਹੈ, ਮਾਤਾ ਬਲਵਿੰਦਰ ਕੌਰ ਜਿਹੜੀ ਅੰਮ੍ਰਿਤਪਾਲ ਦੀ ਮਾਤਾ ਹੈ, ਉਹਨੇ ਇਹ ਬਿਆਨ ਦਿੱਤਾ ਸੀ ਪਹਿਲਾਂ, ਮੈਂ ਵੀਡੀਓ ਵੈਸੇ ਕੱਲ੍ਹ ਪਾਈ ਹੈ, ਤੇ ਇਹ ਕਿਹਾ ਸੀ ਕਿ ਮੇਰਾ ਪੁੱਤ ਖਾਲਿਸਤਾਨੀ ਥੋੜ੍ਹਾ, ਤੇ ਲੋਕਾਂ ਨੇ ਇਤਰਾਜ਼ ਕੀਤਾ ਸੀ, ਖਾਸ ਕਰਕੇ ਜਿਹੜੀਆਂ ਭੇਡਾਂ ਨੇ ਵੋਟਾਂ ਪਾਈਆਂ ਸੀ ਖਾਲਿਸਤਾਨ ਦੇ ਨਾਂ ਤੇ, ਉਹ ਬੁੜਕ ਉੱਠੀਆਂ। ਮੈਂ ਇੱਕ ਬੇਨਤੀ ਕਰਨੀ ਹੈ, ਜਿਹੜੇ ਹਾਥੀ ਦੇ ਦੰਦ ਖਾਣ ਦੇ ਹੋਰ ਤੇ ਦਿਖਾਉਣ ਦੇ ਹੋਰ ਹੁੰਦੇ ਨੇ ਨਾ, ਉਹ ਤੁਹਾਨੂੰ ਹੁਣ ਸਮਝ ਆਉਣੀ ਸ਼ੁਰੂ ਹੋ ਗਈ ਹੈ, ਜਾਣੀ ਕਿ ਸਮਝ ਆਉਣ ਲੱਗ ਗਈ ਕਿ ਕੀ ਵਰਤਾਰਾ, ਜਿਹੜੇ ਲੋਕਾਂ ਨੂੰ ਬੇਵਕੂਫ ਬਣਾ ਕੇ ਲੀਡਰ ਬਣਦੇ ਨੇ ਉਹ ਕੀ ਕਰਨਗੇ, ਇਹ ਸਮਝ ਆਉਣੀ ਸ਼ੁਰੂ ਹੋ ਗਈ। ਚਲੋ ਬਹੁਤਾ ਲੰਬਾ ਚੌੜਾ ਨਾ ਬੋਲੀਏ। ਇਹ ਜਿਹੜੀ ਬਿਆਨਬਾਜ਼ੀ ਹੋ ਰਹੀ ਹੈ ਨਾ, ਤੇ ਇਹਦਾ ਕਾਰਨ ਪਤਾ ਕੀ ਹੈ? ਇਹਦਾ ਕਾਰਨ ਇਹ ਨਹੀਂ ਵੀ ਅੰਮ੍ਰਿਤ ਬੇ ਅੰਮ੍ਰਿਤਪਾਲ ਬੇਵਕੂਫ ਬਣਾ ਰਿਹਾ ਜਾਂ ਉਹਦਾ ਪਰਿਵਾਰ ਪਰਿਵਾਰ ਬੇਵਕੂਫ ਬਣਾ ਰਿਹਾ, ਇਹਦਾ ਮਤਲਬ ਇਹ ਨਹੀਂ। ਇਹਦਾ ਮਤਲਬ ਇਹ ਹੈ ਕਿ ਭੇਡਾਂ ਨੂੰ ਉੱਨ ਲਾਹੁਣ ਦੇ ਲਈ ਤਿਆਰ ਕੀਤਾ ਜਾਂਦਾ ਹੈ। ਜਦੋਂ ਉੱਨ ਵੱਡੀ ਹੋ ਜਾਂਦੀ ਹੈ ਨਾ, ਤੇ ਉਦੋਂ ਉਹਨਾਂ ਭੇਡਾਂ ਦੀ ਉੱਨ ਲਾਹੀ ਜਾਂਦੀ ਹੈ, ਕਿਉਂਕਿ ਉਹ ਉੱਨ ਜਿਹੜੀ ਹੈ ਉਹ ਕੀਮਤੀ ਵਿਕਦੀ ਹੈ। ਤੇ ਹੁਣ ਜਿਹੜੀ ਭੇਡਾਂ ਦੀ ਉੱਨ ਵੇਚਣੀ ਹੈ, ਐਮ ਪੀ ਕੋਟੇ ਵਿੱਚ ਜਿਹੜਾ ਫੰਡ ਹੈ ਉਹ ਪੰਜ ਕਰੋੜ ਰੁਪਈਆ ਹੈ ਸਾਲ ਦਾ, ਤੇ ਪੰਜ ਸਾਲ ਦਾ ਪੱਚੀ ਕਰੋੜ ਹੋ ਗਿਆ। ਯਾਨੀ ਕਿ ਭੇਡਾਂ ਦੀ ਉੱਨ ਪੱਚੀ ਕਰੋੜ ਦੇ ਵਿੱਚ ਵਿਕ ਚੁੱਕੀ ਹੈ। ਸਮਝ ਆਈ? ਤੇ ਪੰਜ ਸਾਲ ਤੋਂ ਬਾਅਦ ਵਿੱਚ ਲੱਖ ਡੇਢ ਲੱਖ ਪੈਨਸ਼ਨ ਮਿਲੂਗੀ ਉਮਰ ਭਰ ਲਈ, ਤੇ ਹੁਣ ਪੰਜ ਸਾਲ ਲਈ ਦੋ ਢਾਈ ਲੱਖ ਤਨਖਾਹ ਮਿਲੂਗੀ, ਸਰਕਾਰੀ ਕੋਠੀ ਮਿਲੂ ਪੰਜ ਸਾਲ ਵਾਸਤੇ। ਜਿਹੜੀ ਹੋਰ ਲੁੱਟ ਖਸੁੱਟ ਹੋਣੀ ਹੈ ਉਹ ਭੇਡਾਂ ਦੀ ਉੱਨ ਦੀ ਕੀਮਤ ਹੈ ਜਿਨ੍ਹਾਂ ਨੇ ਵੋਟਾਂ ਪਾਈਆਂ। ਤੁਹਾਨੂੰ ਲੱਗਦਾ ਹੈ ਅੰਮ੍ਰਿਤਪਾਲ ਜਿੱਤ ਗਿਆ, ਖਾਲਿਸਤਾਨ ਬਣ ਗਿਆ? ਤੁਹਾਨੂੰ ਲੱਗਦਾ ਹੈ ਵੀ ਅੰਮ੍ਰਿਤਪਾਲ ਜਿੱਤ ਗਿਆ, ਅਸੀਂ ਆਜ਼ਾਦ ਹੋ ਗਏ? ਜਿਹੜੇ ਕਾਨੂੰਨ ਨੂੰ ਮੰਨਦਾ ਨਹੀਂ ਸੀ, ਕਹਿੰਦਾ ਸੀ ਅਸੀਂ ਗੁਲਾਮ ਆ ਭਾਰਤ ਸਰਕਾਰ ਦੇ, ਤੇ ਉਸੇ ਭਾਰਤ ਸਰਕਾਰ ਦੇ ਕਾਨੂੰਨ ਅੰਡਰ, ਇੰਡੀਆ ਦੇ ਸੰਵਿਧਾਨ ਅੰਡਰ ਇਲੈਕਸ਼ਨ ਲੜ ਕੇ ਐਮਪੀ ਬਣੇ। ਹੁਣ ਆਜ਼ਾਦ ਹੋਇਆ ਜਾਂ ਗੁਲਾਮ ਹੈ?
ਇਹ ਤਕਰੀਬਨ ਤਕਰੀਬਨ ਭੇਡਾਂ ਨੂੰ ਸਮਝ ਆ ਚੁੱਕੀ ਹੈ, ਪਰ ਬੇਸ਼ਰਮੀ ਹੁੰਦੀ ਹੈ। ਜਿਵੇਂ ਕਹਿੰਦੇ ਗਿੱਦੜ ਟੋਏ ਵਿੱਚ ਡਿੱਗ ਪਿਆ ਸੀ, ਕਿਸੇ ਨੇ ਪੁੱਛਿਆ, ਉਹ ਕਹਿਣ ਲੱਗਾ ਨਹੀਂ ਯਾਰਾਂ ਦਾ ਮਕਾਨ ਹੀ ਹੈ। ਤੇ ਕੋਈ ਮੰਗਵੀਂ ਦਾਲ ਲੈ ਕੇ ਆਇਆ, ਉਹ ਤਾਂ ਡੁੱਲ ਗਈ। ਉਹ ਬੇਸ਼ਰਮ ਕਹਿੰਦਾ ਅਸੀਂ ਤਾਂ ਡੋਲ ਡੋਲ ਕੇ ਖਾਂਦੇ ਹਾਂ। ਤੇ ਉਹ ਜਿਹੜੀਆਂ ਇਹ ਕਹਾਵਤਾਂ ਨੇ ਸਾਡੇ ਤੇ ਢੁੱਕਦੀਆਂ ਨੇ। ਤੇ ਅੰਮ੍ਰਿਤਪਾਲ ਦੀ ਮਾਂ ਨੇ ਕੀ ਬਿਆਨ ਦਿੱਤਾ ਤੇ ਅੰਮ੍ਰਿਤਪਾਲ ਦੀ ਕੀ ਸਫਾਈ ਆਈ ਹੈ ਚਿੱਠੀ ਰਾਹੀਂ, ਇਹ ਮਾਇਨੇ ਨਹੀਂ ਰੱਖਦਾ। ਮਾਇਨੇ ਇਹ ਰੱਖਦਾ ਕਿ ਅਸੀਂ ਮਨੁੱਖ ਹਾਂ, ਇਨਸਾਨ ਹਾਂ, ਤੇ ਸੁਰਤ ਸਮਝ ਸਾਡੀ ਭੇਡਾਂ ਵਾਲੀ ਹੈ। ਆਜੜੀ ਪਹਿਲਾਂ ਚਾਰਦਾ ਰਿਹਾ, ਜਦੋਂ ਸ਼ੇਰ ਆ ਗਿਆ, ਕਹਾਣੀ ਸੁਣੀ ਹੋਣੀ ਹੈ ਨਾ, ਆਜੜੀ ਭੇਡਾਂ ਚਾਰਦਾ ਸੀ, ਸ਼ੇਰ ਆ ਗਿਆ, ਸ਼ੇਰ ਆ ਗਿਆ। ਇੱਕ ਦਿਨ ਲੋਕ ਚਲੇ ਗਏ, ਉਹਨੇ ਉਹਦੇ ਮਸ਼ਕਰੀ ਕੀਤੀ ਸੀ, ਤੇ ਇੱਕ ਦਿਨ ਸੱਚੀ ਉਹ ਆ ਗਿਆ ਤੇ ਫਿਰ ਲੋਕ ਗਏ ਨਹੀਂ। ਤੇ ਫਿਰ ਆਜੜੀ ਕੁਝ ਕਹਿੰਦੇ ਸ਼ੇਰ ਖਾ ਗਿਆ ਸੀ, ਕੁਝ ਕਹਿੰਦੇ ਭੱਜ ਗਿਆ ਸੀ। ਤੇ ਉਹ ਆਜੜੀ ਅੰਮ੍ਰਿਤਪਾਲ ਹੈ ਜਿਹੜਾ ਭੱਜ ਕੇ ਘੋਰਨੇ ਵਿੱਚ ਜਾ ਵੜਿਆ ਸੀ। ਜੇਲ੍ਹ ਵਿੱਚ ਵੜਨਾ ਘੋਰਨੇ ਵਿੱਚ ਵੜਨਾ ਹੀ ਹੈ, ਹੁਣ ਬਾਹਰ ਆ ਗਿਆ। ਸਮਝ ਆਈ ਗੱਲ ਦੀ? ਤੇ ਜਿਹੜੀਆਂ ਭੇਡਾਂ ਛੱਡ ਕੇ ਗਿਆ ਸੀ ਚਰਨ ਵਾਸਤੇ, ਤੇ ਉਹ ਭੇਡਾਂ ਫੇਰ ਚਰਨ ਵਾਸਤੇ ਲਾ ਲਈਆਂ। ਇਹ ਸ਼ਬਦ ਮੈਂ ਜਦੋਂ ਵਰਤਦਾ ਨਾ, ਇਹ ਮੈਂ ਉਹਨਾਂ ਲੋਕਾਂ ਲਈ ਵਰਤਦਾ ਜਿਨ੍ਹਾਂ ਲੋਕਾਂ ਤੇ ਇਹ ਸ਼ਬਦ ਢੁੱਕਦੇ ਨੇ। ਮਾਫ ਕਰਨਾ, ਪੰਜਾਬ ਦੇ ਵਿੱਚ ਸੁਹਿਰਦ ਬੜੇ ਸਿਆਣੇ ਸੂਝਵਾਨ ਲੋਕ ਵੀ ਹੈਗੇ ਆ, ਠੀਕ ਹੈ, ਪਰ ਜਿਹੜੀਆਂ ਭੇਡਾਂ ਨੇ ਉਹ ਭੇਡਾਂ ਹੀ ਰਹਿਣਗੀਆਂ। ਬਸ ਇੰਨਾ ਕੁ ਫਰਕ ਹੈ, ਸਾਲ ਬਾਅਦ ਮੁੰਨੀਆਂ ਜਾਂਦੀਆਂ ਨੇ, ਉੱਨ ਆ ਜਾਂਦੀ ਹੈ, ਤੇ ਫਿਰ ਆਜੜੀ ਨੇ ਉੱਨ ਲਾਹ ਕੇ ਵੇਚਣੀ ਹੁੰਦੀ ਹੈ, ਤੇ ਨਹੀਂ ਉੱਨ ਖਰਾਬ ਹੋ ਜਾਂਦੀ ਹੈ। ਸਮਝ ਗਏ ਨਾ? ਬਸ ਇੰਨੀ ਕੁ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।